ਟਰਾਲੀਆਂ 'ਚ ਬਹਿ ਕੇ ਨਾਲ ਚੱਲੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਅਦ 'ਚ ਕਰਦੇ ਹਾਂ।
ਅੱਜ ਜਿਹੜਾ ਇਹਨਾਂ ਵੱਲੋਂ ਆਪਣਾ ਧਰਨਾਕਾਰੀਆਂ ਵੱਲੋਂ ਇੱਕ ਸ਼ਹਿਰ ਦੇ ਵਿੱਚ ਮਾਰਚ ਕਰਨਾ, ਤਾਂ ਇਸ ਕਰਕੇ ਤਾਂ ਜੋ ਕਿਤੇ ਕੋਈ ਪ੍ਰੋਬਲਮ ਨਾ ਆਏ, ਇਸ ਕਰਕੇ ਫੋਰਸ ਲਾਈ ਹੋਈ ਹੈ। ਇਹ ਅਫਸਰਾਂ ਨਾਲ ਗੱਲ ਹੋ ਗਈ ਉਹਨਾਂ ਦੀ ਤੇ ਕੋਈ ਰਸਤਾ ਨਹੀਂ ਰੋਕਿਆ ਜਾਊਗਾ।
ਜੀ, ਇਹ ਕ- ਪ੍ਰਦਰਸ਼ਨ ਕਰ ਸਕਦੇ ਨੇ ਜਿਵੇਂ ਤੁਸੀਂ ਨਾਲ ਅ, ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਨੇ ਇਸ ਕਿਸ ਵਾਸਤੇ?
ਹਾਂਜੀ, ਪ੍ਰਦਰਸ਼ਨ ਕਰ ਸਕਦੇ ਨੇ। ਇਹ ਲਾਅ ਐਂਡ ਆਰਡਰ ਲਈ ਤੈਨਾਤ ਕੀਤੇ ਹੋਏ।
ਆਉਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਪ੍ਰਸ਼ਾਸਨ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਵਿਸ਼ਵਾਸ ਦਵਾਇਆ ਜਾ ਰਿਹਾ ਇਹਨਾਂ ਨੂੰ ਧਰਨਾ ਕਰਨ ਨੂੰ?
ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਆ ਰਿਹਾ ਵੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਊ।
ਕਿੰਨੇ ਹੋ ਗਏ ਗ੍ਰਿਫਤਾਰ ਜੀ?
ਸਰਕਾਰ ਦਾ ਕੀ ਕੰਮ ਹੁੰਦਾ ਹੈ? ਸਰਕਾਰ ਦਾ ਇਹ ਨਹੀਂ ਕੰਮ ਕਿ ਜਿਵੇਂ ਆ ਬਾਜੀਗਰ ਵਰਗੇ ਹੋਰ ਦੂਜੇ ਤੀਜੇ ਆ ਨੇ, ਲੁੱਟ ਰਹੇ ਨੇ ਔਰ ਮੁਸੀਬਤਾਂ 'ਚ ਪਾ ਰਹੇ ਨੇ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦੇ ਦੁੱਖ ਦਰਦ ਦੂਰ ਕਰਨਾ, ਲੋਕਾਂ ਵਾਸਤੇ ਕੋਈ ਜਿਹੜੀ ਨੌਜਵਾਨੀ ਬੇਰੁਜ਼ਗਾਰ ਫਿਰਦੀ ਹੈ, ਸੜਕਾਂ ਤੇ ਧੱਕੇ ਖਾਂਦੀ ਫਿਰਦੀ ਹੈ।
ਜੋ ਨਿਆਲ ਦੇ ਦੋ ਨੌਜਵਾਨਾਂ ਨੇ ਆਤਮ ਹੱਤਿਆ ਕੀਤੀ, ਉਹ ਕਿਸ ਦੇ ਦੁਖੀ ਕਰਨ ਕਰਕੇ, ਧਮਕਾਉਣ ਕਰਕੇ, ਜਿਹੜਾ ਲੱਖਾ ਸਿੰਘ ਆ, ਲਖਵਿੰਦਰ ਸਿੰਘ, ਜੋ ਕਿ ਪੁਲਿਸ ਮੁਲਾਜ਼ਮ ਆ, ਉਹ ਹਾਲੇ ਤੱਕ ਅੱਜ ਛੇ ਦਿਨ ਹੋ ਚੁੱਕੇ ਆ, ਉਹ ਗ੍ਰਿਫਤਾਰ ਨਹੀਂ ਕੀਤੇ ਗਏ ਤੇ ਲੋਕਾਂ ਦਾ ਉਦੋਂ ਧਰਨਾ ਚੱਲ ਰਿਹਾ ਹੈਗਾ। ਇੱਥੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਥੇਬੰਦੀਆਂ ਵੱਲੋਂ ਅਸੀਂ ਸਮਰਥਨ ਦੇ ਰੂਪ ਵਿੱਚ ਆਏ ਹੈਗੇ ਹਾਂ ਜੀ। ਪਿੰਡ ਦੀ ਕੋਈ ਐਕਸ਼ਨ ਕਮੇਟੀ ਬਣਾਈ ਆ ਤੇ ਉਹ ਜਿਸ ਤਰ੍ਹਾਂ ਉਹ ਦੱਸਣਗੇ, ਕਰਨਗੇ, ਤਾਂ ਉਹਨਾਂ ਨਾਲ ਅਸੀਂ ਸਹਿਮਤ ਹੈਗੇ ਆ, ਨਾਲ ਅਸੀਂ ਜਿਹੜਾ ਸਹਿਯੋਗ ਦੇ ਵਿੱਚ ਆਏ ਹਾਂ।
ਪੁਲਿਸ ਤੈਨਾਤ ਕੀਤੀ ਗਿਆ, ਰੋਕਿਆ ਵੀ, ਰਸਤੇ ਰੋਕੇ ਗਏ।
ਇਹ ਸਾਡੇ ਸੁਣਨ ਚ ਆਇਆ, ਦੇਖੋ ਜੀ, ਹਲੇ ਕਿ ਪੁਲਿਸ ਨੇ ਟਰਾਲੇ ਲਾਏ ਆ। ਪਹਿਲੀ ਗੱਲ ਤੇ ਇਹ ਦੇਖੋ, ਹੁਣ ਤੱਕ ਇਨਸਾਫ ਨਹੀਂ ਮਿਲਿਆ, ਡੈੱਡ ਬੋਡੀਜ਼ ਪਈਆਂ ਨੇ, ਕੋਈ ਸੰਸਕਾਰ ਨਹੀਂ ਹੋਇਆ, ਜਦ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਹ ਪਹਿਲ ਦੇ ਆਧਾਰ ਤੇ ਉਹ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਦਾ ਜਿਹੜਾ ਗੁੱਸਾ ਇਹਨੂੰ ਠੰਡਾ ਕਰਨਾ ਚਾਹੀਦਾ ਸੀਗਾ। ਪਰ ਇੱਥੇ ਉਲਟ ਹੋ ਰਿਹਾ ਕਿ ਜੇ ਲੋਕ ਅੱਜ ਇਕੱਠੇ ਹੋ ਕੇ ਆਪਦੇ ਇਨਸਾਫ ਮੰਗਦਾ, ਉਹਨਾਂ ਨੂੰ ਰੋਕਿਆ ਜਾ ਰਿਹਾ, ਰੋਹ ਵਧਾਇਆ ਜਾ ਰਿਹਾ ਹੈਗਾ।
ਜੇ ਨਾ ਕੋਈ ਹੱਲ ਹੋਇਆ, ਪੰਜਾਬ ਪੱਧਰ ਤੇ ਵੀ ਜਾਵੇ।
ਦੇਖਦੇ ਹਾਂ ਜੀ, ਉਹ ਮੀਟਿੰਗ ਕਰਦੇ ਹੈਗੇ ਆ ਤੇ ਮਤਲਬ ਕਿ ਇਹਦਾ ਬਿਲਕੁਲ ਇਨਸਾਫ ਚਾਹੀਦਾ, ਇਨਸਾਫ ਲੈ ਕੇ ਰਹਾਂਗੇ ਜੀ।
ਸਾਰਿਆਂ ਨੂੰ ਵੀ ਜਿੱਦਾਂ ਵੀ ਆਪਣਾ ਜਦੋਂ ਵੱਡਾ ਇਕੱਠ ਹੋਇਆਗਾ, ਆਪਾਂ ਅੱਜ ਏਦਾਂ ਦਾ ਪ੍ਰਣ ਕਰੋ ਵੀ ਅੱਜ ਆਪਾਂ ਇੱਥੋਂ ਇਨਸਾਫ ਲੈ ਕੇ ਉੱਠਾਂਗੇ, ਕਿਉਂਕਿ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ ਸੱਤ ਦਿਨ ਹੋ ਗਏ ਅੱਜ, ਪਰ ਹੁਣ ਤੱਕ ਕਿਸੇ ਨੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਲਿਸਕੀ। ਅੱਜ ਅਸੀਂ ਇਹ ਚੀਜ਼ ਨੂੰ ਲਾ ਕੇ ਚੱਲੋ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਅਸੀਂ ਉਹ ਵੀਰਾਂ ਨੂੰ ਇਨਸਾਫ ਦਵਾ ਕੇ ਉੱਠਾਂਗੇ, ਕਿਉਂਕਿ ਸਾਡੇ ਵੀਰਾਂ
ਮਜਬੂਰ ਕਰਤਾ ਇਹਨਾਂ ਨੇ ਕਿ ਅਸੀਂ ਆ ਦੋ ਭਰਾਵਾਂ ਨੂੰ ਜੇ ਇਨਸਾਫ ਦਿਵਾਉਣਾ ਹੈ, ਪੰਜ ਦਿਨਾਂ ਤੋਂ ਬੈਠਿਆ, ਛੇਵੇਂ ਦਿਨ ਪੂਰੇ ਬਾਜ਼ਾਰ ਦੇ ਵਿੱਚ ਸਾਰੀਆਂ ਸੰਸਥਾਵਾਂ, ਐਸੋਸੀਏਸ਼ਨਾਂ ਨੂੰ ਅਸੀਂ ਕੱਲ੍ਹ ਨਿਮਰਤਾ ਸਹਿਤ ਬੇਨਤੀ ਕਰਕੇ ਆਏ ਆ। ਪੂਰੇ ਸ਼ਹਿਰ ਦੇ ਵਿੱਚੋਂ ਸਭ ਨੇ ਸਮਰਥਨ ਦੇਣ ਦਾ ਐਲਾਨ ਕੀਤਾ ਤੇ ਬਾਜ਼ਾਰ ਬੰਦ ਪਏ ਆ। ਉਸ ਗੱਲ ਤੋਂ ਕਿ ਪ੍ਰਸ਼ਾਸਨ ਨੇ ਉਸ ਗੁੰਡੇ ਅਨਸਰ ਨੂੰ।
ਫੜਨ ਦੀ ਬਜਾਏ ਲਖਵਿੰਦਰ ਲੱਖੇ ਨੂੰ ਸਾਡੇ ਲੋਕਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਅਤੀ ਨਿੰਦਣਯੋਗ ਇਹਨਾਂ ਵਾਸਤੇ ਕਾਰਨਾਮਾ ਹੈ। ਪ੍ਰਸ਼ਾਸਨ ਨੂੰ ਜਿੰਨਾ ਜ਼ੋਰ ਇੱਥੇ ਲਾਉਣਾ ਪੈ ਗਿਆ ਸਾਤੋਂ
ਸਮਾਪਤ ਕਰਨ ਵਾਸਤੇ ਮਜਬੂਰ ਹੋਣਾ ਪਿਆ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਮੈਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਫ਼ਤੇ ਤੋਂ ਇੱਕ ਹਫ਼ਤੇ ਤੋਂ ਪੂਰਾ ਸਾਡੇ ਨਾਲ ਸਹਿਯੋਗ ਦੇ ਕੇ ਸਾਡੇ ਜਿਹੜੇ ਦੁੱਖ ਦੀ ਘੜੀ 'ਚ ਸ਼ਰੀਕ ਹੋ ਰਹੇ ਹੋ ਤੇ ਜਿਹੜਾ ਸਾਡਾ ਦਰਦ ਹੈ। ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਸਤਿਕਾਰਯੋਗ ਸ਼ਹਿਰ ਵਾਸੀਓ,
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਛੇਵੇਂ ਦਿਨ ਦੇ ਧਰਨੇ ਦੇ ਵਿੱਚ ਜਾਰੀ ਹੈ, ਛੇਵਾਂ ਦਿਨ ਦਾ ਧਰਨਾ, ਤੇ ਅਸੀਂ ਰੋਸ ਮਾਰਚ ਪੂਰੇ ਬਾਜ਼ਾਰ ਦੇ ਵਿੱਚੋਂ ਕਰ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ ਕਿ ਇਸ ਰੋਸ ਦੇ ਵਿੱਚ ਕਿੰਨੀ ਦੁਨੀਆ, ਕਿੰਨੇ ਲੋਕ, ਕਿੰਨੇ ਸਹਿਯੋਗੀ ਸ਼ਾਮਲ ਹੈ। ਤੇ ਇਹਨਾਂ ਵੀਰਾਂ ਦੇ ਜਿਹੜੇ ਇਨਸਾਫ ਦੀ ਮੰਗ ਕੀਤੀ, ਉਹ ਇਨਸਾਫ ਇਹਨਾਂ ਨੂੰ ਦਵਾ ਕੇ ਰਹਿਣਾ। ਸਮੁੱਚਾ ਇਲਾਕਾ, ਬਾਹਰੋਂ ਲੋਕ ਆਏ ਹੋਏ ਆ ਤੇ ਵੱਡਾ ਇਹਦਾ ਸਹਿਯੋਗ ਮਿਲ ਰਿਹਾ, ਤੇ ਇਹਨਾਂ ਵੀਰਾਂ ਨੂੰ ਇਨਸਾਫ ਦਵਾ ਕੇ ਰਹਿਣਾ।
ਜੇ ਨਾ ਕੋਈ ਹੱਲ ਹੋਇਆ, ਨਾ ਹੱਲ ਹੋਇਆ?
ਦੇਖੋ, ਜੇ ਨਾ ਕੋਈ ਸਰਕਾਰ ਨੇ ਇਹਦਾ ਹੱਲ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹਦਾ ਅੱਜ ਹੀ ਅਸੀਂ ਕੋਈ ਇਦੋਂ ਸਖਤ ਐਕਸ਼ਨ ਦਾ ਐਲਾਨ ਕਰਾਂਗੇ ਤੇ ਅਸੀਂ ਸਖਤ ਐਕਸ਼ਨ ਕਰਕੇ ਇਹਨਾਂ ਵੀਰਾਂ ਨੂੰ ਇਨਸਾਫ ਦੀ ਲੜਾਈ ਸਿਰੇ ਲਾਵਾਂਗੇ, ਇਨਸਾਫ ਦਿਵਾਵਾਂਗੇ। ਅੱਜ ਤਕੜੇ ਐਕਸ਼ਨਾਂ ਦਾ ਐਲਾਨ ਹੋਣਾ ਹੈ।
ਸ਼ਹਿਰ ਵਾਸੀਓ, ਤਰ੍ਹਾਂ ਜੋ ਮੌਤ ਦੇ ਘਾਟ ਉਤਾਰ ਦਿੰਦੇ ਨੇ ਇਸ ਗੁੰਡਾਗਰਦੀ ਨੂੰ ਬਿਲਕੁਲ ਸ਼ਰੇਆਮ ਤੇਰੇ ਸੇਹਰਾ ਜਾ ਰਿਹਾ ਜੋ ਬਦਲਾਅ ਦੀ ਗੱਲ।
ਜਾਂ ਵੇਚਦੇ ਨਹੀਂ ਸੀ। ਉਹ ਖਰੀਦਣ ਵਾਲੇ ਤੇ ਵੇਚਣ ਵਾਲੇ ਦੋਵਾਂ ਨੂੰ ਹੀ ਉਸ ਗੱਲ ਦਾ ਜਿਹੜਾ ਵਾਰਾ ਖਾਂਦਾ ਹੋਵੇ ਤਾਂ ਉਹ ਮਤਲਬ ਲੋਕ ਖਰੀਦ ਵੇਚ ਕਰਦੇ ਆ। ਆਪ ਜੱਗ ਜ਼ਾਹਰ ਹੋ ਰਿਹਾ ਹੈ, ਨਹੀਂ ਤਾਂ ਇੱਕ ਮੁਲਜ਼ਮ ਹੈ ਜਿਹੜਾ ਜਿਹਤੇ ਤਿੰਨ ਸੌ ਛੇ ਦਾ ਪਰਚਾ ਹੋ ਰਿਹਾ, ਹੋਰ ਵੱਖ-ਵੱਖ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨੂੰ ਅੱਜ ਤੱਕ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ? ਸੋ ਇਸ ਕਰਕੇ ਇਹ ਅਸੀਂ ਚੈਲੰਜ ਕਰਦੇ ਹਾਂ ਅੱਜ ਦੇ ਇਸ ਰੋਸ ਪ੍ਰਦਰਸ਼ਨ ਤੋਂ, ਜੇ ਅਸੀਂ ਡੈੱਡ ਬੋਡੀਆਂ ਲੈ ਕੇ ਸ਼ਹਿਰ ਦੇ ਲੋਕਾਂ ਵਿੱਚ ਵਿਚਰ ਰਹੇ ਹਾਂ, ਇਲਾਕੇ ਦੇ ਲੋਕਾਂ ਵਿੱਚ ਵਿਚਰ ਰਹੇ ਹਾਂ, ਉਹਨਾਂ ਨੂੰ ਦੱਸ ਰਹੇ ਹਾਂ ਕਿ ਇਸ ਜਿਹੜੀ ਵਧੀਆ ਹੈ ਇਹਦਾ ਖਮਿਆਜਾ ਇਸ ਸਰਕਾਰ ਨੂੰ ਭੁਗਤਣਾ ਪੈਣਾ। ਬਹੁਤ ਕੁਝ ਵਿਗੜ ਚੁੱਕਾ ਹੈ, ਮੈਂ ਨਹੀਂ ਕਹਿੰਦਾ ਵੀ ਇਹ ਵਿਗੜਿਆ ਨਹੀਂ, ਬਹੁਤ ਕੁਝ ਵਿਗੜ ਵੀ ਚੁੱਕਾ ਹੈ, ਪਰ ਹੋਰ ਵਿਗੜਨ ਤੋਂ ਬਚਾਉਣ ਵਾਸਤੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਕਿ ਜਿੰਨਾ ਵੀ ਜਲਦੀ ਉਹਨੂੰ ਕਾਬੂ ਆਉਂਦਾ ਹੈ, ਕਾਬੂ ਕਰਕੇ ਲੋਕਾਂ ਦੀ ਕਚਹਿਰੀ 'ਚ ਲਿਆਓ, ਉਹਨੂੰ ਸਲਾਖਾਂ ਪਿੱਛੇ ਬੰਦ ਕਰੋ, ਲੋਕਾਂ ਨੂੰ ਇਨਸਾਫ ਮਿਲੇ। ਓਨਾ ਚਿਰ ਇਹ ਸਾਰੀ ਤਹੱਈਆ ਕਰ ਚੁੱਕੀ ਆ ਸਾਡੀ ਐਕਸ਼ਨ ਕਮੇਟੀ ਵੀ, ਚਾਹੇ ਉਹ ਨਗਰ ਦੀ ਇਲਾਕੇ ਦੀ ਜਿਸ ਤਰ੍ਹਾਂ ਵੀ ਹੈ, ਓਨਾ ਚਿਰ ਡੈੱਡ ਬੋਡੀਆਂ ਇਸ ਤਰ੍ਹਾਂ ਰਹਿਣਗੀਆਂ ਜਿੰਨਾ ਚਿਰ ਉਸ ਗੁੰਡੇ ਆਫੀਸਰ ਨੂੰ ਫੜ ਕੇ ਸਲਾਖਾਂ ਪਿੱਛੇ ਨਹੀਂ ਕੀਤਾ ਜਾਂਦਾ। ਇੱਥੇ ਹੀ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮੌਲਵੀ ਵਾਲਾ ਸਾਹਿਬ ਦਾ, ਕਿਉਂਕਿ ਬੁਲਾਰੇ ਸਾਡੇ ਕੋਲੇ ਬਹੁਤ ਹੈ।
ਬੜੀ ਨਮੋਸ਼ੀ ਨਾਲ ਕਹਿਣਾ ਪੈ ਰਿਹਾ ਕਿ ਜਿਸ ਰੋਸ ਮਾਰਚ ਦੇ ਵਿੱਚ ਅੱਜ ਆਪਾਂ ਸ਼ਾਮਲ ਹੋਏ ਆ, ਸਰਕਾਰ ਇੱਥੋਂ ਤੱਕ ਗਿਰ ਗਈ ਆ ਕਿ ਸਾਨੂੰ ਇਹੋ ਜਿਹੇ ਸੰਘਰਸ਼ ਕਰਨੇ ਪੈ ਰਹੇ ਆ। ਸਾਡੇ ਦੋ ਨੌਜਵਾਨ ਵੀਰ ਜਿਹੜੇ ਪੁਲਿਸ ਦੀ ਤਸ਼ੱਦਦ ਤੋਂ, ਉਹਨਾਂ ਦੇ ਨਜਾਇਜ਼ ਪਰਚੇ ਪਾਉਣ ਦੇ ਦਬਕੇ ਤੋਂ, ਇਹ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਹ ਡਰ ਦੇ ਵਿੱਚੋਂ ਇਹ ਪੈਂਹਠ ਹਜ਼ਾਰ ਦੀ ਕਿੱਡੀ ਕੁ ਰਕਮ ਹੈ ਜਿਹਦੇ ਪਿੱਛੇ ਇਹ ਜੀਵਨ ਲੀਲਾ ਨੂੰ ਸਮਾਪਤ ਕਰ ਗਏ। ਸਾਡੇ ਲਈ ਕਿੱਡੀ ਨਮੋਸ਼ੀ ਦੀ ਗੱਲ ਹੈ ਕਿ ਸਾਡੇ ਦੋ ਭਰਾਵਾਂ ਨੂੰ ਹਲੇ ਤੱਕ ਅਸੀਂ ਇਨਸਾਫ ਨਹੀਂ ਦਵਾ ਸਕੇ, ਜੱਜੋ ਜੱਦੋ ਜਹਿਦ ਤੇ ਲੱਗੇ ਹੋਏ ਆ। ਤੇ ਪ੍ਰਸ਼ਾਸਨ ਲਈ ਕਿੱਡੀ ਸ਼ਰਮ ਦੀ ਗੱਲ ਹੈ, ਕਿੱਡੀ ਨੀਚ ਹਰਕਤ ਹੈ ਕਿ ਅੱਜ ਜੇ ਅਸੀਂ ਇਹ ਪਲਾਨ ਕੀਤਾ ਕਿ ਅਸੀਂ ਇਲਾਕੇ ਦੇ ਵਿੱਚ ਜਾ ਕੇ, ਸ਼ਹਿਰ ਦੇ ਵਿੱਚ ਅਸੀਂ ਮਾਰਚ ਕਰਕੇ ਇਹਨਾਂ ਦਾ ਜਲੂਸ ਕੱਢਣਾ ਹੈਗਾ, ਅਸੀਂ ਇਨਸਾਫ ਲੈਣਾ, ਤਾਂ ਸਵੇਰੇ ਕੀ ਕਰਤੂਤ ਕੀਤੀ ਹੈ ਕਿ ਇਹਨਾਂ ਨੇ ਆਪਣੇ ਟਰੱਕ ਲਾ ਕੇ ਜਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਰੋਸ ਮੁਜ਼ਾਹਰਾ ਨਾ ਹੋ ਸਕੇ। ਇਹ ਕਹਿ ਰਹੇ ਕਿ ਅਸੀਂ ਬੰਦਾ ਲੱਭ ਰਹੇ ਹਾਂ, ਸਾਡੇ ਕੋਲ ਸੋਰਸ ਨਹੀਂ ਹੈ, ਸਰਕਾਰ ਕੋਲ ਹਰੇਕ ਤਰ੍ਹਾਂ ਦੇ ਸੋਰਸ ਹੈ। ਉਹ ਜੇ ਲੱਭਣ ਚਾਹਣ, ਜਿਵੇਂ ਮੌਲਵੀ ਵਾਲਾ ਸਾਹਿਬ ਗੱਲ ਕਰਕੇ ਗਏ ਨੇ, ਤਾਂ ਸਭ ਕੁਝ ਕਰ ਸਕਦੇ ਆ। ਟੈਕਨੀਸ਼ੀਅਨ ਟੀਮ ਇਹਨਾਂ ਕੋਲ ਹੁੰਦੀ ਆ, ਅਲੱਗ ਤਰ੍ਹਾਂ ਦੇ ਵਿੰਗ ਹੁੰਦੇ ਆ।
ਜੇ ਉਹ ਪੁਲਿਸ ਦਾ ਮੁਲਾਜ਼ਮ ਹੈ, ਠੀਕ ਹੈ, ਉਹਨੂੰ ਬੇਸਿਕ ਨੌਲੇਜ ਹੈਗੀ ਹੈ ਕਿ ਅਸੀਂ ਆਈਪੀ ਐਡਰੈਸ ਕਿੱਦਾਂ ਹਾਈਡ ਕਰਨੇ ਆ, ਵੀਪੀਐਨ ਕਿੱਦਾਂ ਹਾਈਡ ਕਰਨਾ ਜਾਂ ਹੋਰ ਕੁਝ ਹੈਗਾ, ਤਾਂ ਇਹਨਾਂ ਕੋਲ ਵੱਖ-ਵੱਖ ਸੋਰਸ ਹੁੰਦੇ ਆ, ਲੱਭਣਾ ਹੋਵੇ ਤਾਂ ਮਿੰਟ 'ਚ ਲੱਭ ਲਿਆਣ। ਜੇ ਲੋਕਾਂ 'ਚ ਗੱਲ ਚੱਲਦੀ ਹੈ ਕਿ ਸਰਕਾਰ ਜਾਂ ਪ੍ਰਸ਼ਾਸਨ ਮਿਲਿਆ ਹੋਇਆ, ਤਾਂ ਇੱਕ ਉੱਦਾਂ ਗੱਲ ਨਹੀਂ ਹੈਗੀ ਆ, ਇਹ ਸੱਚ ਹੈ, ਗੱਲ ਵੀ ਕਿਸੇ ਗੱਲ ਨਾਲ ਹੁੰਦੀ ਆ। ਅੱਜ ਅਸੀਂ ਇੱਥੋਂ ਕੋਈ ਅਪੀਲ ਨਹੀਂ ਕਰਨ ਆਏ, ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੇ ਐਮਐਲਏ ਨੂੰ, ਇੱਥੋਂ ਡਿਪਟੀ ਨੂੰ, ਇੱਥੋਂ ਦੇ ਐਸਐਸਪੀ ਨੂੰ ਕਿ ਜਿਹੜੇ ਤੁਸੀਂ ਵਾਅਦੇ ਕੀਤੇ, ਜਿਹੜੇ ਤੁਸੀਂ ਭਰੋਸੇ ਸਾਤੋਂ ਲੈ ਕੇ ਗਏ ਸੀ ਕਿ ਅਸੀਂ ਇੱਕ ਹਫ਼ਤਾ ਦਿਓ, ਸਾਨੂੰ ਦੋ ਦਿਨ ਦਿਓ, ਸਾਨੂੰ ਗਿਆਰਾਂ ਵਜੇ ਤੱਕ ਦਾ ਸਮਾਂ ਦਿਓ, ਉਹ ਤੁਹਾਡੇ ਸਾਰੇ ਲੰਘ ਗਏ ਆ। ਅੱਜ ਤੁਹਾਨੂੰ ਲਾਸਟ ਵਾਰਨਿੰਗ ਆ, ਜੇ ਤੁਸੀਂ ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਨਹੀਂ ਕਰਦੇ ਤਾਂ ਇਹ ਦੇਖ ਲਿਓ ਕਿ ਸੰਘਰਸ਼ ਕਿਹੜਾ ਰੂਪ ਲੈ ਸਕਦਾ। ਇਹ ਗੱਲ ਇਕੱਲੀ ਪੰਜਾਬ ਦੀ ਨਹੀਂ, ਇਹ ਪੰਜਾਬ ਤੋਂ ਬਾਹਰ ਵੀ ਜਿਹੜੀ ਗੱਲ ਜਾ ਰਹੀ ਹੈਗੀ ਹੈ ਕਿ ਕਿਸ ਤਰ੍ਹਾਂ ਛੇ ਦਿਨ ਹੋ ਚੁੱਕੇ, ਇੱਕ ਹਫ਼ਤਾ ਹੋ ਚੁੱਕਿਆ, ਸਾਡੇ ਨੌਜਵਾਨ ਵੀਰਾਂ ਨੂੰ ਅਸੀਂ ਟਰਾਲੀਆਂ 'ਚ ਪਾ ਕੇ ਕਿਸ ਤਰ੍ਹਾਂ ਮਤਲਬ ਜਿਹੜੇ ਕਹਿ ਲਈਏ ਉਹਨਾਂ ਦੀ ਬੇਅਦਬੀ ਹੋ ਰਹੀ ਹੈਗੀ ਆ। ਪਰ ਇਹ ਤੁਸੀਂ ਪੱਕਾ ਕਰ ਲਓ ਕਿ ਤੁਹਾਨੂੰ ਲੱਗਦਾ ਹੋਊ ਜਿੰਨੇ ਦਿਨ ਬੀਤਣਗੇ ਕਿ ਇਹਨਾਂ ਦਾ ਸੰਘਰਸ਼ ਥੋੜਾ ਇਹ ਹੌਸਲੇ ਟੁੱਟਣਗੇ। ਸਾਡੇ ਹੌਸਲੇ ਬੁਲੰਦ ਨੇ, ਸਾਡਾ ਜਿਹੜਾ ਗੁੱਸਾ ਹੋਰ ਵੱਧਦਾ ਜਾਣਾ ਹੈਗਾ। ਇੱਥੋਂ ਦਾ ਕੁਲਵੰਤ ਸਿੰਘ ਮੋ ਜਿਹੜਾ ਇਹ ਆਪਣਾ ਬਾਜੀਗਰ ਹੈਗਾ ਇੱਥੋਂ ਦਾ ਵਿਧਾਇਕ, ਮੈਂ ਕਹਿਣਾ ਚਾਹੁੰਦਾ ਕਿ ਕਿੱਡੀ ਕੁ ਇੱਥੋਂ ਦਾ ਕਿੰਨਾ ਕੁ ਪੈਂਡਾ ਬਈ ਤੇਰੇ ਵਾਸਤੇ। ਛੇ ਦਿਨ ਹੋ ਗਿਆ, ਛੇ ਦਿਨਾਂ ਚ ਤੂੰ ਕਦੋਂ ਆ ਕੇ ਧਰਨੇ 'ਚ ਬਹਿ ਗਿਆ? ਤੂੰ ਝੂਠਾ ਮੁੱਠਾ ਤੂੰ ਆ ਕੇ ਕੁਛ ਤਾਂ ਬੋਲਦਾ ਜੇ ਤੂੰ ਐਡਾ ਸੱਚਾ ਸੀ। ਇੱਥੋਂ ਗੱਲ ਲੱਗਦੀ ਹੈ ਕਿ ਸਾਰੇ ਭਗੌੜੇ ਹੋ ਚੁੱਕੇ ਆ, ਉੱਥੋਂ ਇਨਸਾਫ ਦੀ ਗੱਲ ਨਹੀਂ ਰਹੀ। ਪੰਜਾਬ ਦੇ ਵਿੱਚ ਕਿਸ ਤਰ੍ਹਾਂ ਸਾਡੇ ਨੌਜਵਾਨ ਮਾਰੇ ਜਾ ਰਹੇ ਆ, ਇਹ ਸਾਡੇ ਨੌ ਦੋ ਜਿਹੜੇ ਨੌ ਦੋ ਨੌਜਵਾਨ ਮਰੇ ਹੈਗੇ ਆ, ਇਹਨਾਂ ਦਾ ਜਿਹੜਾ ਮਰਡਰ ਹੋਇਆ ਹੈਗਾ, ਇਹ ਵੀ ਉਸੇ ਜਿਹੜਾ ਇਹ ਵਰਤਾਂਤ ਪੰਜਾਬ 'ਚ ਸਿਰਜਿਆ ਜਾ ਰਿਹਾ ਉਸੇ ਤਹਿਤ ਹੈਗਾ। ਆ ਸਮਾਣੇ ਵੀ ਧਰਨੇ ਲੱਗੇ ਪਏ ਆ, ਸਾਨੂੰ ਕਿਸ ਤਰ੍ਹਾਂ ਸੰਘਰਸ਼ ਕਰਨੇ ਪੈ ਰਿਹਾ। ਮੌਲਵੀ ਸਾਹਿਬ ਗੱਲ ਕਰਕੇ ਗਏ ਆ ਕਿ ਜ਼ਮੀਨਾਂ ਦੇ ਮਸਲੇ ਹੋਣ, ਸਾਡੀ ਨੌਜਵਾਨੀ ਦੇ ਮਸਲੇ ਹੋਣ, ਇੱਥੋਂ ਨਸ਼ਿਆਂ ਦੇ ਮੁੱਦੇ ਹੋਣ, ਇਹ ਸਿਰਫ ਜਿਹੜੇ ਹੈਗੇ ਆ ਉਹ ਇੱਕ ਵਾਅਦੇ ਕਰਨ ਜੋਗੇ ਆ ਜਾਂ ਮਤਲਬ ਕਿ ਗੱਲਾਂ ਦਿਖਾਣ ਜੋਗੇ ਆ। ਗਰਾਊਂਡ ਦੇ ਉੱਪਰ ਕੋਈ ਜਿਹੜੀ ਇਹਨਾਂ ਦੀ ਹਕੀਕਤ ਦੇ ਵਿੱਚ ਕੋਈ ਕਾਰਗੁਜ਼ਾਰੀ ਉਸ ਤਰ੍ਹਾਂ ਦੀ ਨਹੀਂ ਹੈਗੀ। ਮੈਂ ਗੱਲ ਕਹਿਣਾ ਚਾਹੁੰਦਾ, ਜਿਹੜੀ ਸਰਕਾਰ ਸੱਤਾ 'ਚ ਹੁੰਦੀ ਆ ਉਹ ਆਪਣੇ ਦਫ਼ਤਰਾਂ 'ਚ ਬੈਠੀ ਹੁੰਦੀ ਆ, ਕਦੇ ਲੋਕਾਂ ਦੇ ਕਟਹਿਰੇ 'ਚ ਆ ਕੇ ਨਹੀਂ ਖੜਦੀ। ਜਿਹੜੇ ਸੱਤਾ 'ਚ ਨਹੀਂ ਹੁੰਦੇ ਤੇ ਜਿਹੜੇ ਪਹਿਲਾਂ ਸੱਤਾ 'ਚ ਆ ਕੇ ਗਏ ਹੁੰਦੇ ਆ, ਉਹ ਸਾਡੇ ਸਟੇਜਾਂ ਤੇ ਆ ਕੇ ਬੜੇ ਦਾਅਵੇ ਕਰਦੇ ਸੀ, ਐਂ ਕਰਾਂਗੇ, ਐਂ ਕਰਾਂਗੇ। ਜਦੋਂ ਉਹਨਾਂ ਦੀ ਸਰਕਾਰ ਆਉਂਦੀ ਆ, ਉਹ ਵੀ ਦਫ਼ਤਰਾਂ 'ਚ ਬਹਿੰਦੇ ਆ, ਉਹ ਵੀ ਜਿਹੜਾ ਆਪਣਾ ਕੁਲਵੰਤ ਸਿੰਘ ਆ ਇੱਥੋਂ ਦਾ ਵਿਧਾਇਕ, ਉਹਦੀ ਤਰ੍ਹਾਂ ਆਪਣੀ ਕੋਠੀ 'ਚ ਬੈਠੇ ਹੁੰਦੇ ਆ। ਇਸ ਕਰਕੇ ਸਾਨੂੰ ਨਿਸ਼ਾਨਦੇਹੀ ਕਰਨੀ ਪੈਣੀ ਆ, ਸਰਕਾਰ ਕਿਹੜੀ ਮਰਜ਼ੀ ਹੋਵੇ, ਇਹ ਨੁਮਾਇੰਦੇ ਕਿਹੜੇ ਮਰਜ਼ੀ ਹੋਣ, ਸਾਡੇ ਲੋਕਾਂ ਦੀ ਕੋਈ ਸਰਕਾਰ ਨਹੀਂ। ਸਾਡੇ ਲੋਕਾਂ ਦੀ ਇਸ ਤਰ੍ਹਾਂ ਜਿਹੜੀ ਆਪਣੀ ਖੱਜਲ ਖੁਆਰੀ ਹੁੰਦੀ ਰਹਿੰਦੀ ਜਿੰਨਾ ਟਾਈਮ ਆਪਾਂ ਲਾਮਬੰਦ ਨਹੀਂ ਹੁੰਦੇ। ਕਿਉਂਕਿ ਦੋ ਤਿੰਨ ਘੰਟੇ ਹੋ ਗਏ ਆਪਾਂ ਮਾਰਚ ਕਰਦੇ ਆ ਰਹੇ ਹਾਂ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਮੈਂ ਤੁਹਾਡੇ ਨਾਲ ਇੱਕੋ ਭਰੋਸਾ ਦਵਾਨਾ, ਕਿਰਤੀ ਕਿਸਾਨ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਲੜਾਈ ਦੇ ਵਿੱਚ ਜੇ ਲੋੜ ਪਈ ਤਾਂ ਪੰਜਾਬ ਲੈਵਲ ਦੀ ਲੀਡਰਸ਼ਿਪ ਨੂੰ ਇੱਥੇ ਲੈ ਕੇ ਆਵਾਂ, ਕੈਡਰ ਲੈ ਕੇ ਆਵਾਂ। ਜੇ ਸਾਡੇ ਇਨਸਾਫ ਜੇ ਨਾ ਮਿਲਿਆ, ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਹਨਾਂ ਤੁਹਾਡਾ
ਯੋਗ ਸ਼ਖਸੀਅਤਾਂ ਜਿਹੜੀਆਂ ਸਾਤੋਂ ਬਹੁਤ ਸੂਝਵਾਨ ਆ, ਸਾਰੇ ਪਹੁੰਚੇ ਆ। ਇਹ ਐ ਨਾ ਸੋਚਿਓ ਸਾਰੇ ਵੀਰ ਕਿ
ਦੇਖੋ ਜੀ, ਬੜੀ ਨਮੋਸ਼ੀ ਨਾਲ ਕਹਿਣਾ ਪੈ ਰਿਹਾ ਕਿ ਛੇ ਦਿਨ ਗੁਜ਼ਰ ਚੁੱਕੇ ਆ, ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਿਰਫ ਫੋਕੇ ਲਾਰੇ ਹੀ ਵਾਅਦੇ ਹੀ ਹੈਗੇ, ਅਸੀਂ ਇਹ ਕਰ ਲਾਂਗੇ, ਇਹ ਕਰ ਲਾਂਗੇ। ਅੱਜ ਅਸੀਂ ਮਾਰਚ ਰੱਖਿਆ ਸੀ, ਰੋਸ ਮਾਰਚ, ਉਹ ਪਾਤੜਾਂ ਸ਼ਹਿਰ ਵਿੱਚੋਂ ਦੀ ਹੁੰਦਾ ਹੋਇਆ ਦੁਬਾਰਾ ਆਪਣੇ ਧਰਨੇ ਥਾਂ ਤੇ ਜਾ ਰਹੇ ਹੈਗੇ ਆ। ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ, ਕਿਸੇ ਨੇ ਕੋਈ ਇਹ ਗੱਲ ਨਹੀਂ ਆਖੀ ਕਿ ਬੰਦਾ ਕਿੰਨੇ ਦਿਨਾਂ 'ਚ ਅਰੈਸਟ ਕਰ ਲਾਂਗੇ ਜਾਂ ਕੋਈ। ਇਹ ਸਾਰੀ ਮਤਲਬ ਕਿ ਨੇ ਫੋਕੀ ਗੱਲਾਂ ਹੈਗੀਆਂ। ਇਹ ਸੰਘਰਸ਼ ਇਸ ਤਰ੍ਹਾਂ ਚੱਲਦਾ ਰਹੂ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਚੇਤਾਵਨੀ ਕੀ ਦਿੱਤੀ ਹੈ ਤੁਸੀਂ?
ਚੇਤਾਵਨੀ ਇਹ ਦਿੱਤੀ ਹੈ ਕਿ ਜੇ ਜਲਦ ਤੋਂ ਜਲਦ ਜਿਹੜਾ ਮੁੱਖ ਦੋਸ਼ੀ ਲਖਵਿੰਦਰ ਸਿੰਘ ਲੱਖਾ ਹੈਗਾ, ਜੋ ਕਿ ਐਸਟੀਐਫ ਦੇ ਵਿੱਚ ਤਾਇਨਾਤ ਹੈਗਾ ਪੰਜਾਬ ਪੁਲਿਸ ਦੇ ਵਿੱਚ, ਜਿੰਨਾ ਟਾਈਮ ਉਹਨੂੰ ਅਰੈਸਟ ਨਹੀਂ ਕਰਦੇ, ਸਾਡਾ ਜਿਹੜੇ ਸਾਡੇ ਦੋ ਭਰਾ, ਇਹਨਾਂ ਸੰਸਕਾਰ ਨਹੀਂ ਹੋਣਾ ਹੈਗਾ। ਇਹ ਸੰਘਰਸ਼ ਚੱਲਦਾ ਰਹੂਗਾ।
ਅੱਜ ਜਥੇਬੰਦੀ ਦੇ ਨਾਂ ਦੱਸ ਦਿਓ ਸਾਰੀਆਂ ਦੇ।
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਡੀਆਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਿਰਤੀ ਕਿਸਾਨ ਯੂਨੀਅਨ, ਕੁੱਲ ਹਿੰਦ ਕਿਸਾਨ ਸਭਾ, ਜਮਹੂਰੀ ਕਿਸਾਨ ਸਭਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਨੌਨ ਪੋਲੀਟੀਕਲ ਵਿੱਚੋਂ ਜਿਹੜੇ ਆਪਣੇ ਉਗਰਾਹਾਂ ਦੇ, ਸੋਰੀ, ਆਪਣੇ ਆਜ਼ਾਦ ਕਿਸਾਨ ਜਥੇਬੰਦੀ ਹੈਗੀ ਆ ਤੇ ਨਾਲ ਹੋਰ ਜਥੇਬੰਦੀਆਂ ਜਿਹੜੇ ਪਹੁੰਚੀਆਂ। ਇਸ ਤੋਂ ਇਲਾਵਾ ਟਰੱਕ ਜਥੇਬੰਦੀਆਂ, ਆੜ੍ਹਤੀ ਐਸੋਸੀਏਸ਼ਨ ਜਾਂ ਹੋਰ ਬਾਜ਼ਾਰ ਦੇ ਜਿਹੜੀਆਂ ਐਸੋਸੀਏਸ਼ਨ ਬਣੀਆਂ ਹੋਈਆਂ, ਸਭ ਨੇ ਇਹਨੂੰ ਮਤਲਬ ਕਿ ਹਮਦਰਦੀ ਨਾਲ ਲੈ ਕੇ ਕਿ ਇਹ ਸਮਰਥਨ ਕੀਤਾ ਹੈਗਾ ਕਿ ਜਿੰਨਾ ਟਾਈਮ ਇਨਸਾਫ ਨਹੀਂ ਮਿਲਣਾ, ਪੂਰੇ ਇੱਥੋਂ ਦੇ ਲੋਕ ਜਿਹੜੇ ਹੈਗਾ ਇਨਸਾਫ ਪਸੰਦ ਲੋਕ ਆ, ਉਹ ਸਾਰੇ ਡਟ ਕੇ ਨਾਲ ਖੜੇ ਆ।
ਕਿੰਨੇ ਕੁ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਨੇ ਲੋਕ ਗਿਣਤੀ 'ਚ?
ਟਰੈਕਟਰ ਟਰਾਲੀਆਂ ਦੀ ਤੁਸੀਂ ਕਤਾਰ ਦੇਖ ਸਕਦੇ ਹੋ, ਦਰਜਨਾਂ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਨੇ ਤੇ ਉਸ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਪੈਦਲ ਜਿਹੜੇ ਆਪਣੇ ਲੋਕ ਲੋਕ ਹੈਗੇ ਆ, ਪੰਜਾਬ ਦੇ ਵੱਖ-ਵੱਖ ਕੋਨੇ 'ਚ ਪਹੁੰਚੇ ਹੈਗੇ ਆ, ਮੋਟਰਸਾਈਕਲ ਉੱਪਰ ਹੈਗਾ, ਕਾਰਾਂ ਵਹੀਕਲਾਂ ਉੱਪਰ ਹੈਗੇ ਆ। ਇਹ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਜੇ ਇਨਸਾਫ ਨਾ ਮਿਲਣਾ, ਇਹ ਸੰਘਰਸ਼ ਹੋਰ ਰੂਪਰੇਖਾ ਲੈ ਲਊਗਾ।
ਅਗਲੀ ਰਣਨੀਤੀ ਕੋਈ ਪੰਜਾਬ ਪੱਧਰ ਤੇ?
ਅਸੀਂ ਹੁਣ ਧਰਨੇ ਥਾਂ ਚੱਲੇ ਹਾਂ ਜੀ, ਉੱਥੇ ਮੀਟਿੰਗ ਕਰਦੀ ਜਿਹੜੀ ਕੋਰ ਕਮੇਟੀ ਹੈਗੀ, ਐਕਸ਼ਨ ਕਮੇਟੀ ਆ, ਉਸ ਤੋਂ ਬਾਅਦ ਅਗਲਾ ਐਲਾਨ ਜਿਹੜਾ ਅਸੀਂ ਉੱਥੋਂ ਕਰਾਂਗੇ।
ਦੱਬ ਕੇ ਪੱਟੋ, ਹਾਏ ਹਾਏ।